ਇੱਕ ਵਾਰੀ ਸ੍ਰੀ gurunanakdevji ਦੇ ਸਹੁਰਾ ਸਾਹਿਬ ਸ਼੍ਰੀ ਮੂਲ ਚੰਦ ਜੀ ਨਵਾਬ ਦੇ ਕੋਲ ਪਹੁੰਚੇ ਤੇ ਆਖਣ ਲੱਗੇ ਕਿ ਨਵਾਬ ਜੀ, ਤੁਹਾਡੇ ਕੋਲ ਨਾਨਕ ਦਾ ਜਿਹੜਾ 760 ਆਨੇ ਦਾ ਬਕਾਇਆ ਹੈ, ਉਹ ਤੁਸੀਂ ਨਾਨਕ ਨੂੰ ਦੇਣ ਦੀ ਬਜਾਏ ਮੇਰੀ ਧੀ ਸੁਲੱਖਣੀ ਨੂੰ ਦੇ ਦਿਓ। ਪਰ ਨਵਾਬ ਸਾਹਿਬ ਅੱਗੋਂ ਮੂਲ ਚੰਦ ਨੂੰ ਕਹਿਣ ਲੱਗੇ ਕਿ ਮੂਲ ਚੰਦ ਜੀ, ਨਾਨਕ ਨੇ ਮੈਨੂੰ ਆਖਿਆ ਹੈ ਕਿ ਮੈਂ ਜਿਹੜਾ 760 ਆਨੇ ਤੁਹਾਡੇ ਕੋਲ ਬਕਾਇਆ ਲੈਣਾ ਏ, ਉਹ ਮੈਨੂੰ ਨਹੀਂ ਚਾਹੀਦਾ, ਬਲਕਿ ਤੁਸੀਂ ਇਹਨਾਂ ਆਨਿਆਂ ਦਾ ਕਿਸੇ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿਓ। ਇਸ ਲਈ ਇਹ ਆਨੇ ਮੈਂ ਤੁਹਾਨੂੰ ਕਿਵੇਂ ਦੇ ਸਕਦਾ? ਮੂਲ ਚੰਦ ਜੀ ਨਵਾਬ ਸਾਹਿਬ ਨੂੰ ਕਹਿਣ ਲੱਗੇ ਕਿ ਨਵਾਬ ਜੀ, ਨਾਨਕ ਤਾਂ ਝੱਲਾ ਹੋ ਚੁੱਕਿਆ, ਉਹਨਾਂ ਨੂੰ ਘਰ ਦਾ ਕੋਈ ਮੋਹ ਨਹੀਂ ਰਿਹਾ ਤੇ ਇਸ ਸਮੇਂ ਉਹਨਾਂ ਨੇ ਫਕੀਰੀ ਧਾਰਨ ਕਰਕੇ ਜੰਗਲਾਂ ਵਿੱਚ ਆਪਣਾ ਡੇਰਾ ਲਗਾਇਆ ਹੋਇਆ ਹੈ। ਮੈਨੂੰ ਇਦਾਂ ਲੱਗਦਾ ਹੈ ਕਿ ਜਿਵੇਂ ਇਹਨਾਂ ਨੂੰ ਕੋਈ ਭੂਤ ਪ੍ਰੇਤ ਚਿੰਬੜ ਗਿਆ ਹੋਵੇ ਤੇ ਸਾਨੂੰ ਇੱਕ ਵਾਰੀ ਇਹਨਾਂ ਨੂੰ ਕਿਸੇ ਸਿਆਣੇ ਨੂੰ ਦਿਖਾ ਲੈਣਾ ਚਾਹੀਦਾ ਹੈ। ਨਵਾਬ ਸਾਹਿਬ ਮੂਲ ਚੰਦ ਦੀਆਂ ਗੱਲਾਂ ਸੁਣ ਕੇ ਚਿੰਤਾ ਵਿੱਚ ਪੈ ਗਏ ਤੇ ਕਹਿਣ ਲੱਗੇ, ਜੇਕਰ ਤੁਹਾਨੂੰ ਪਤਾ ਲੱਗਦਾ ਹੈ ਕਿ ਨਾਨਕ ਜੀ ਦੇ ਉੱਪਰ ਭੂਤਾਂ ਦਾ ਵਾਸਾ ਹੋ ਗਿਆ ਹੈ, ਤਾਂ ਇੱਕ ਵਾਰੀ ਅਸੀਂ ਕਿਸੇ ਮੂਲੇ ਕੋਲੋਂ ਉਹਨਾਂ ਨੂੰ ਝਾੜਾ ਫਿਰਵਾ ਕੇ ਦੇਖ ਲੈਨੇ ਆ। ਜੇਕਰ ਕਿਸੇ ਵੀ ਤਰ੍ਹਾਂ ਦਾ ਭੂਤ ਉਹਨਾਂ ਨੂੰ ਚਿੰਬੜਿਆ ਹੋਵੇਗਾ ਤਾਂ ਆਪੇ ਪਤਾ ਚੱਲ ਜਾਵੇਗਾ। ਨਵਾਬ ਸਾਹਿਬ ਨੇ gurunanakdevji ਵਿੱਚੋਂ ਭੂਤ ਬਾਹਰ ਕੱਢਣ ਦੇ ਲਈ ਇੱਕ ਮੂਲੇ ਨੂੰ ਆਪਣੇ ਕੋਲ ਬੁਲਾ ਲਿਆ ਅਤੇ ਨਾਨਕ ਜੀ ਬਾਰੇ ਮੂਲੇ ਨੂੰ ਸਾਰੀ ਕਹਾਣੀ ਦੱਸੀ। ਨਾਨਕ ਜੀ ਬਾਰੇ ਦੱਸਣ ਤੋਂ ਬਾਅਦ ਨਵਾਬ ਨੇ ਮੂਲਾ ਨੂੰ ਕਿਹਾ ਕਿ ਨਾਨਕ ਜੀ ਇਸ ਵੇਲੇ ਜੰਗਲ ਦੇ ਵਿੱਚ ਬੈਠੇ ਹੋਏ ਸਨ, ਤੁਸੀਂ ਇੱਕ ਵਾਰੀ ਜੰਗਲ ਦੇ ਵਿੱਚ ਜਾਓ ਤੇ ਉਹਨਾਂ ਦਾ ਝਾੜਾ ਕਰਕੇ ਉਹਨਾਂ ਦਾ ਪਤਾ ਕਰੋ। ਮੂਲੇ ਨੇ ਕਾਗਜ਼ ਦੇ ਉੱਪਰ ਮੰਤਰਾਂ ਨੂੰ ਲਿਖ ਲਿਆ ਅਤੇ ਆਪਣੇ ਸਾਰੇ ਜੰਤਰਾਂ ਮੰਤਰਾਂ ਨੂੰ ਲੈ ਕੇ ਜੰਗਲ ਦੇ ਵਿੱਚ ਪਹੁੰਚ ਗਿਆ, ਜਿੱਥੇ gurunanakdevji ਬਿਰਾਜਮਾਨ ਸਨ। ਸਾਰੇ ਹੀ ਨਗਰ 'ਚ ਰੌਲਾ ਪੈ ਗਿਆ ਕਿ ਮੂਲਾ ਨਾਨਕ ਜੀ ਦੇ ਭੂਤ ਕੱਢਣ ਵਾਸਤੇ ਜੰਗਲ 'ਚ ਗਿਆ ਹੈ ਤੇ ਇਸ ਨਜ਼ਾਰੇ ਨੂੰ ਦੇਖਣ ਲਈ ਸਾਰੇ ਨਗਰ ਦੇ ਲੋਕ ਜੰਗਲ ਨੂੰ ਦੌੜ ਪਏ। gurunanakdevji ਉਸ ਵੇਲੇ ਪਰਮਾਤਮਾ ਦੀ ਗਹਿਰੀ ਭਗਤੀ ਵਿੱਚ ਲੀਨ ਸਨ। ਮੂਲਾ ਗੁਰੂ ਜੀ ਕੋਲ ਬੈਠਦਾ ਹੈ ਤੇ ਆਪਣੇ ਪੁੱਠੇ ਸਿੱਧੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੰਦਾ ਹੈ।
ਮੂਲੇ ਨੇ ਆਪਣੇ ਬਣਾਈ ਹੋਈ ਸਮੱਗਰੀ ਨੂੰ ਅੱਗ ਲਗਾ ਦਿੱਤੀ ਤੇ ਜਦੋਂ ਉਸ ਸਮੱਗਰੀ ਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਤਾਂ ਮੂਲੇ ਨੇ ਉਹ ਸਮੱਗਰੀ ਗੁਰੂ ਜੀ ਦੇ ਚਿਹਰੇ ਕੋਲ ਕਰ ਦਿੱਤੀ ਤਾਂ ਕਿ ਇਸ ਕੋੜੇ ਧੂੰਏਂ ਨੂੰ ਸੁੰਘਣ ਤੋਂ ਬਾਅਦ ਗੁਰੂ ਜੀ ਦੀ ਭਗਤੀ ਭੰਗ ਹੋ ਜਾਵੇ। ਪਰ ਮੂਲੇ ਦੇ ਉਸ ਕੋੜੇ ਧੂੰਏਂ ਦਾ ਅਸਰ ਗੁਰੂ ਜੀ ਉੱਪਰ ਨਹੀਂ ਹੋਇਆ ਤੇ ਗੁਰੂ ਜੀ ਲਗਾਤਾਰ ਪਰਮਾਤਮਾ ਦਾ ਸਿਮਰਨ ਕਰਦੇ ਰਹੇ। ਮੂਲੇ ਨੇ ਗੁਰੂ ਜੀ ਦੀ ਭਗਤੀ ਨੂੰ ਭੰਗ ਕਰਨ ਲਈ ਬਹੁਤ ਸਾਰੇ ਯਤਨ ਕੀਤੇ, ਪਰ ਕੋਈ ਵੀ ਯਤਨ ਕੰਮ ਨਹੀਂ ਕੀਤਾ। ਤਾਂ ਅਖੀਰ 'ਚ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਆਪਣੀ ਭਗਤੀ ਵਿੱਚੋਂ ਬਾਹਰ ਆਏ, ਕਿਉਂਕਿ ਉਹਨਾਂ ਨੂੰ ਪਤਾ ਚੱਲ ਚੁੱਕਿਆ ਸੀ ਕਿ ਇਸ ਮੂਲੇ ਦੇ ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ ਤੇ ਇਹਨਾਂ ਨੂੰ ਬਚਨ ਦੇਣ ਦੀ ਲੋੜ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਇੱਕ ਸ਼ਬਦ ਉਚਾਰਿਆ, ਮਾਰੂ ਮਹੱਲਾ ਪਹਿਲਾ। ਕੋਈ ਆਖੇ ਭੂਤ ਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਭਇਆ ਦੀਵਾਨਾ ਸਾਹ ਕਾ, ਨਾਨਕ ਬਉਰਾਨਾ, ਹੋ ਹਰ ਬਿਨ ਅਵਰ ਨਾ ਜਾਣਾ। ਰਹਾਉ। ਇਸ ਦਾ ਭਾਵ ਕੋਈ ਕਹਿੰਦੇ ਹਨ ਕਿ ਗੁਰੂ ਨਾਨਕ ਦੇਵ ਜੀ ਇੱਕ ਭੂਤ ਹੈ ਤੇ ਕਈ ਉਸ ਨੂੰ ਆਦਮੀ ਆਖਦੇ ਹਨ ਤੇ ਕਈ ਆਖਦੇ ਹਨ ਕਿ ਉਹ ਇੱਕ ਪ੍ਰੇਤ ਹੈ, ਪਰ ਨਾਨਕ ਤਾਂ ਆਪਣੇ ਸਵਾਮੀ ਦੇ ਦੀਵਾਨੇ ਹਨ ਤੇ ਵਾਹਿਗੁਰੂ ਤੋਂ ਬਗੈਰ ਹੋਰ ਕਿਸੇ ਨੂੰ ਵੀ ਉਹ ਨਹੀਂ ਜਾਣਦੇ। ਗੁਰੂ ਜੀ ਨੇ ਮੂਲੇ ਨੂੰ ਕਿਹਾ ਕਿ ਹੇ ਮੌਲਾਨੇ, ਮੇਰੀਆਂ ਗੱਲਾਂ ਨੂੰ ਕੰਨ ਖੋਲ੍ਹ ਕੇ ਸੁਣ ਕਿ ਮਨੁੱਖ ਉਹੀ ਪਰਮਾਤਮਾ ਦਾ ਦੀਵਾਨਾ ਹੁੰਦਾ ਹੈ ਜਿਸ ਦੇ ਦਿਲ 'ਚ ਬਸ ਪਰਮਾਤਮਾ ਹੀ ਵਸਦਾ ਹੈ ਤੇ ਪਰਮਾਤਮਾ ਤੋਂ ਇਲਾਵਾ ਕੋਈ ਹੋਰ ਨਹੀਂ ਵਸਦਾ। ਸੰਸਾਰ ਦੀਆਂ ਸਾਰੀਆਂ ਖਬਰਾਂ ਤੋਂ ਅਣਜਾਣ ਪਰਮਾਤਮਾ ਦੇ ਰੰਗ 'ਚ ਰਚਿਆ ਰਹਿੰਦਾ ਹੈ। ਜਿਹੜਾ ਮਨੁੱਖ ਪਰਮਾਤਮਾ ਦੇ ਅੰਮ੍ਰਿਤ ਵਰਗੇ ਨਾਮ ਨੂੰ ਛੱਡ ਕੇ ਭੂਤਾਂ ਪ੍ਰੇਤਾਂ ਦੇ ਚੱਕਰਾਂ 'ਚ ਫਿਰਦਾ ਹੈ, ਉਹ ਮੰਦ ਬੁੱਧੀ ਵਾਲਾ ਮਨੁੱਖ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਗੁਰੂ ਜੀ ਦੇ ਮੂੰਹੋਂ ਇਸ ਤਰ੍ਹਾਂ ਦੇ ਸ਼ਬਦ ਸੁਣ ਕੇ ਕੋਲ ਖੜੇ ਲੋਕਾਂ ਨੇ ਮੂੰਹ ਦੇ ਵਿੱਚ ਉਂਗਲਾਂ ਦੇ ਲਈਆਂ ਤੇ ਕਹਿਣ ਲੱਗੇ ਕਿ ਸੱਚਮੁੱਚ ਇਹਨਾਂ ਦੀ ਪ੍ਰੀਤ ਨਿਰੰਕਾਰ ਦੇ ਨਾਲ ਜੁੜੀ ਹੋਈ ਹੈ।
ਮੂਲਾ ਨੇ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੇਰੀ ਗਲਤੀ ਨੂੰ ਬਖਸ਼ ਦਿਓ, ਮੇਰੇ ਕੋਲੋਂ ਜਾਣੇ ਅਣਜਾਣੇ 'ਚ ਭੁੱਲ ਹੋ ਗਈ ਹੈ। ਲੋਕਾਂ ਦਾ ਤਾਂ ਇਹ ਹਾਲ ਹੈ, ਜਿਵੇਂ ਸਹੀ ਦਿਸ਼ਾ ਖੁਦ ਨੂੰ ਨਾ ਪਤਾ ਹੋਵੇ, ਪਰ ਦੋਸ਼ ਸੂਰਜ ਨੂੰ ਦਿੰਦੇ ਹਨ। ਮੈਨੂੰ ਤੁਹਾਡੇ ਨਾਲ ਮਿਲ ਕੇ ਮੇਰੇ ਚਿੱਤ ਨੂੰ ਬਹੁਤ ਹੀ ਖੁਸ਼ੀ ਹੋਈ ਹੈ। ਮੇਰੇ ਮਨ ਦਾ ਹਨੇਰਾ ਦੂਰ ਹੋ ਚੁੱਕਿਆ ਹੈ। ਇਹ ਗੱਲ ਕਹਿ ਕੇ ਗੁਰੂ ਜੀ ਨੇ ਮੂਲੇ ਕੋਲੋਂ ਆਗਿਆ ਲਈ ਤੇ ਨਵਾਬ ਸਾਹਿਬ ਜੀ ਕੋਲ ਚਲੇ ਗਏ ਤੇ ਨਵਾਬ ਸਾਹਿਬ ਨੂੰ ਕਹਿਣ ਲੱਗੇ ਕਿ ਨਾਨਕ ਪੀਰਾਂ ਦੇ ਪੀਰ ਹਨ, ਬਹੁਤ ਹੀ ਧੀਰਜਵਾਨ ਹਨ, ਉਹਨਾਂ ਦੀ ਬੁੱਧੀ ਬਹੁਤ ਹੀ ਵਿਸ਼ਾਲ ਹੈ। ਮੂਰਖ ਲੋਕ ਉਹਨਾਂ ਦਾ ਭੇਤ ਨਹੀਂ ਜਾਣਦੇ, ਉਹਨਾਂ ਦੇ ਵਿੱਚ ਦੋਸ਼ ਕੱਢਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਕਿ ਦੋਸ਼ ਉਹਨਾਂ ਦੀਆਂ ਅੱਖਾਂ ਵਿੱਚ, ਨਾ ਕਿ ਚੰਦਰਮਾ ਦੇ ਵਿੱਚ। ਮੌਲਾਨਾ ਦੇ ਮੂੰਹੋਂ ਗੁਰੂ ਜੀ ਦੀ ਸਿਫਤ ਸੁਣ ਕੇ ਨਵਾਬ ਸਾਹਿਬ ਵੀ ਹੈਰਾਨ ਹੋ ਗਏ ਤੇ ਸੋਚਣ ਲੱਗੇ ਕਿ ਮੈਂ ਇਹਨਾਂ ਪੈਸਿਆਂ ਦਾ ਕੀ ਕਰਾਂ ਜਿਹੜਾ ਮੇਰੇ ਕੋਲ ਨਾਨਕ ਦਾ ਬਕਾਇਆ ਬਚਿਆ ਹੋਇਆ ਹੈ। ਨਵਾਬ ਜੀ ਦੁਆਰਾ ਗੁਰੂ ਜੀ ਦੇ 760 ਆਨਿਆਂ ਦਾ ਕੀ ਕਰਿਆ ਗਿਆ, ਇਸ ਦੇ ਬਾਰੇ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਉਹਨਾਂ ਨੇ 760 ਆਨਿਆਂ ਦਾ ਕੀ ਕਰਿਆ, ਤੇ ਤੁਸੀਂ ਅਗਲੀ ਵੀਡੀਓ ਜ਼ਰੂਰ ਤੁਸੀਂ ਵੇਖਣਾ। ਤੇ ਅਗਲੀ ਵੀਡੀਓ ਵੀ ਵੇਖਣ ਦੇ ਲਈ, ਤੇ ਜੇ ਤੁਹਾਨੂੰ ਇਹ ਵੀਡੀਓ ਤੇ ਤੁਹਾਨੂੰ ਸਾਡਾ ਜਿਹੜਾ ਚੈਨਲ ਆ ਉਹਦੀਆਂ ਵੀਡੀਓਜ਼ ਵਧੀਆ ਲੱਗ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਅਸੀਂ ਨੈਕਸਟ ਵੀਡੀਓ ਅਪਲੋਡ ਕਰੀਏ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਵੇ। ਸੋ 760 ਆਨਿਆਂ ਦਾ ਕੀ ਕਰਿਆ ਗਿਆ, ਅਸੀਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਚਰਚਾ ਕਰਾਂਗੇ। ਸੋ ਅਗਲੀ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹਿਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguruji ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। Waheguruji ਕਾ ਖਾਲਸਾ, Waheguruji ਕੀ ਫਤਿਹ।